ਹੈਲੋ ਫਰੈਂਡਸ, ਗੁੱਡ ਮਾਰਨਿੰਗ। ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਆਪਾਂ ਵੀ ਠੀਕ ਆ। ਤੇ ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਤੇ ਟਾਈਮ ਹੋ ਚੱਲਾ ਆ ਹੁਣ 12 ਹੀ ਵੱਜਣ ਲੱਗੇ ਤਾਂ, ਤੇ ਮੌਸਮ ਹਜੇ ਤੱਕ ਵੀ ਦੇਖੋ, ਧੁੰਦ ਹਜੇ ਤੱਕ ਵੀ ਬਹੁਤ ਜ਼ਿਆਦਾ ਪਈ ਹੋਈ ਹੈ। ਤੇ ਚਲੋ, ਸਰਦੀਆਂ ਦੇ ਦਿਨ ਆ, ਦਸੰਬਰ ਮਹੀਨਾ, ਤੇ ਧੁੰਦ ਹੀ ਪੈਣੀ ਆ। ਤੇ ਤੁਹਾਨੂੰ ਵੀ ਬਾਹਰਲਾ ਵਿਊ ਚੈੱਕ ਕਰਵਾਉਂਦੀ। ਦੇਖੋ ਕਿੰਨੀ ਜ਼ਿਆਦਾ ਧੁੰਦ ਪਈ ਹੋਈ ਹੈ। ਜਦੋਂ ਤੱਕ ਇਹ ਧੁੰਦ ਕਲੀਅਰ ਹੋਣਾ ਮੌਸਮ ਜਿਹਾ, ਤੇ ਜਦ ਤੱਕ ਰਾਤ ਪੈ ਜਾਣੀ, ਧੁੰਦ ਫਿਰ ਦੁਬਾਰਾ ਪੈ ਜਾਣੀ, ਹੈ ਨਾ? ਚਲੋ ਕੋਈ ਗੱਲ ਨਹੀਂ, ਮੌਸਮ ਆ, ਧੁੰਦ ਤਾਂ ਪਊਗੀ ਨਾ। ਚਲੋ ਠੀਕ ਹੈ ਜੀ, ਫਿਰ ਬਾਅਦ ਵਿੱਚ ਵਲੌਗ ਨੂੰ ਅੱਗੇ ਕੰਟੀਨਿਊ ਕਰਾਂਗੇ। ਓਕੇ। ਹਾਂਜੀ, ਤੇ ਵਲੌਗ ਨੂੰ ਕਰਦੇ ਅੱਗੇ ਕੰਟੀਨਿਊ। ਅੱਜ ਸੀ ਠੰਡ ਵਾਲਾ ਮੌਸਮ ਤੇ ਅੱਜ ਆਪਾਂ ਬਣਾ ਰਹੇ ਹਾਂ ਪਕੌੜੇ। ਸਾਰੇ ਤਾਂ ਖਾ ਹਟੇ ਆ, ਮੈਂ ਹੀ ਰਹਿ ਗਈ ਇਕੱਲੀ। ਤੇ ਬਸ ਇੱਧਰ ਚਾਹ ਸਾਡੀ ਰਿੱਝਦੀ, ਇੱਧਰ ਪਕੌੜੇ। ਤੇ ਗਰਮ ਗਰਮ ਖਾ ਲਓ ਆ ਕੇ ਸਾਰੇ ਜਾਣੇ ਫਰੈਂਡਸ, ਬਹੁਤ ਟੇਸਟੀ। ਕਈਆਂ ਦਾ ਤਾਂ ਦਿਲ ਵੀ ਦੇਖ ਕੇ ਕਰਨ ਲੱਗ ਗਿਆ ਹੋਣਾ ਖਾਣ ਨੂੰ। ਦੇਖ ਕੇ ਇੱਦਾਂ ਦਿਲ ਕਰਨ ਲੱਗ ਜਾਂਦਾ ਹੁੰਦਾ ਖਾਣ ਨੂੰ, ਇੱਦਾਂ ਵੀ ਕਈਆਂ ਦੇ ਨਾਲ ਹੋ ਗਈ ਹੋਣੀ। ਚਲੋ ਠੀਕ ਆ, ਫਿਰ ਬਾਅਦ ਵਿੱਚ ਵਲੌਗ ਨੂੰ ਅੱਗੇ ਕੰਟੀਨਿਊ ਕਰਾਂਗੇ, ਹੁਣ ਕੱਢ ਲਵਾਂ। ਐਵੇਂ 10 ਮਿੰਟ ਅਟਕ ਕੇ ਜਾਣਾ ਸੀ। ਫਰੈਂਡਸ, ਰੂਪਲ ਨੂੰ ਅਕਲ ਦੇਖ ਲਓ ਕਿੰਨੀ, ਕਹਿੰਦੀ 10 ਮਿੰਟ ਹੋਰ ਰੁਕ ਕੇ ਸ਼ਹਿਰ ਫੇਰ ਜਾਣਾ ਸੀ। ਦੇਖੋ ਧੁੰਦ ਕਿੰਨੀ ਜ਼ਿਆਦਾ ਪੈ ਗਈ ਆ।
ਪੈਣੀ ਸ਼ੁਰੂ ਹੋ ਗਈ ਆ।
गाइस, ये नज़ारा भी देखने वाला है।
ਨਜ਼ਾਰੇ ਦੀਆਂ ਲੱਗਦੀ ਹੈ, ਮੁੜ ਕੇ ਦਿਸਣਾ ਵੀ ਕੁਛ ਨਹੀਂ।
गाइस, एक बार पहले भी ऐसा हो चुका है।
ਉਦੋਂ ਪਰ ਜ਼ਿਆਦਾ ਸੀ।
इससे भी बहुत बहुत अधिक थी।
ਉਦੋਂ ਤਾਂ ਬਿਲਕੁਲ ਲਾਈਟ ਵੀ ਨਹੀਂ ਸੀ ਦਿਖਦੀ ਸਾਨੂੰ, ਤਾਂ ਜਗਦੀ ਨਹੀਂ।
जैसे ना वो सड़क दिख रही है, तब तो तब सड़क भी नहीं थी दिख रही।
ਇਹ ਪੰਜਾਬੀ ਬੋਲ ਲਾ। ਰੂਪਲ ਦੀ ਹਿੰਦੀ ਸੁਣ ਲਓ ਤੁਸੀਂ। ਰੂਪਲ, ਚੱਲ ਸਪੀਡ ਫੜ, ਧੁੰਦ ਜ਼ਿਆਦਾ ਹੋਈ ਜਾਂਦੀ ਹੈ।
नहीं, कहते हैं ना धुंध में हौले हौले जाना चाहिए।
ਹੌਲੇ। ਰੂਪਲ, ਤੂੰ ਹਿੰਦੀ ਨਾ ਹੀ ਬੋਲ, ਪੰਜਾਬੀ ਬੋਲ ਲਾ, ਚੰਗੀ ਨੀ ਲੱਗਦੀ ਤੈਨੂੰ।
उसको साथ में लेकर आना था हमने।
ਕਿਹਨੂੰ?
उसको जो छोड़ कर आए हैं।
ਆਹੋ, ਜਾਣ ਕੇ ਨਹੀਂ ਆਈ।
लेकर आइए।
ਆਹੋ, ਹੋਰ ਆਉਂਦਿਆਂ ਨੂੰ ਹੋਰ ਪੈ ਜਾਣੀ ਆ।
वही तो देखनी है। गाइस, देखो कितना अच्छा नज़ारा है।
ਆਹੋ।
दिख रहा है कुछ?
ਕੁਛ ਨਹੀਂ ਦਿਸਦਾ ਪਿਆ ਮੂਹਰੇ ਆਉਂਦਾ। ਆ ਲਾਈਟਾਂ ਹੀ ਦਿਖਦੀਆਂ ਬਸ ਮਾੜੀਆਂ ਮੋਟੀਆਂ ਕਿ ਅੱਗੇ ਕੋਈ ਜਾਂਦਾ। ਜੇ ਲਾਈਟਾਂ ਵੀ ਨਾ ਲੱਗੀਆਂ ਹੋਣ, ਫਿਰ ਤਾਂ ਬਿਲਕੁਲ ਹੀ ਨਾ ਪਤਾ ਲੱਗੇ।
सही बात है।
ਇਹ ਰੂਪਲ, ਆ ਦੇਖਾ, ਤੁਰਿਆ ਜਾਂਦਾ ਹੀ ਨਹੀਂ ਦਿਸਦਾ ਸੀ।
ओए, तू साइड में होकर चल।
ਰੂਪਲ, ਅੱਗੇ ਦੇਖ ਤੂੰ, ਧੁੰਦ ਬਹੁਤ ਪਈ ਆ। ਦੇਖੋ ਦੇਖੋ ਕਿੰਨੀ ਧੁੰਦ।
वाह, क्या नज़ारा है।
ਰੂਪਲ, ਸਪੀਡ। ਰੂਪਲ, ਸੱਚੀ ਬਹੁਤ ਨਹੀਂ ਤਗੜਾ ਹੁੰਦਾ।
वो लाइट दिख तो रही है।
ਰੂਪਲ, ਤੁਰ ਪਾ ਤਾਂ, ਲੋਕੀ ਲੰਘੀ ਜਾਂਦੇ ਆ।
वो तो पागल है।
ਰੂਪਲ, ਜਾਣ ਕੇ ਹੌਲੀ ਜਾਂਦੀ।
नहीं गाइस, मैं डर रही हूँ।
ਰੂਪਲ, ਤੂੰ ਸੱਚੀ ਥੱਲੇ ਨਾ ਲਾ ਰਹੀ ਹੁਣ ਖੱਤੇ 'ਚ।
ਖੱਤੇ 'ਚ ਚਲਾਉਂਦੀ ਹੋਵੇਂ ਹੋਰ। गाइस, आज तो फिर भी कुछ ना कुछ दिख रहा है, तब तो कुछ भी नहीं थी दिख रहा। हम एक एक गेड़ा फिर मारने आएंगे।
ਆਹੋ, ਆਉਣ ਦੇਣਾ ਤੈਨੂੰ।
वाह, क्या नज़ारा है गाइस।
ਰੂਪਲ, ਉੱਡਦੀ ਕਿੱਦਾਂ ਆ?
कौन?
ਧੁੰਦ ਹੈ ਨਾ, ਆ ਦੇਖ।
हाँ, ये मिट्टी आ।
ਮਿੱਟੀ ਨਹੀਂ ਹੈਗੀ।
ये हाँ ना।
ਧੁੰਦ ਆ, ਮਿੱਟੀ ਨਹੀਂ ਹੈਗੀ ਪਾਗਲ।
गाइस, स्नो पड़नी चाहिए यहाँ।
ਫੌਗ ਪੈਂਦੀ ਉੱਤੇ। ਆ ਦੇਖ, ਮਿੱਟੀ ਆ, ਉਹ ਧੁੰਦ ਆ, ਦੇਖ।
यहाँ पर कम हो गई, पीछे ज्यादा थी।
ਦਰਖਤ ਨਹੀਂ ਆ ਗਏ ਨਾ ਇੱਥੇ, ਦਰਖਤਾਂ ਕਰਕੇ ਥੋੜੀ ਘਟ ਗਈ। ਪਿੱਛੇ ਗੱਲੇ ਖੱਤੇ ਖੱਤੇ ਸੀਗੇ ਖੇਤਾਂ ਕਰਕੇ।
गाइस, मैं भी ये इंडिकेटर दे दूं?
ਹਾਏ, ਤੂੰ ਕਾਹਤੋਂ ਦਿੰਨੀ ਡੰਗਾ?
उसने भी दिया है।
ਉਹਨੇ ਤਾਂ ਉੱਥੋਂ ਮੁੜਨਾ ਹੋਊਗਾ ਕਿਤੇ।
नहीं, कहाँ पर मुड़ेगे वो?
ਕਹਾਂ ਪਰ ਮੁੜेंगे?
उसने तब इसलिए दिया है।
ਬਸ ਕਰ ਰੂਪਲ ਹਿੰਦੀ। ਚਲੋ ਠੀਕ ਹੈ ਫਰੈਂਡਸ।
फ्रेंड्स, बहुत छोटी व्लॉग हुआ है।
ਨਹੀਂ ਨਹੀਂ, ਮੈਂ ਪਹਿਲੇ ਦਾ ਵੀ ਸ਼ੁਰੂ ਕੀਤਾ ਹੋਇਆ, ਹੁਣ ਨਹੀਂ ਸ਼ੁਰੂ ਕੀਤਾ। ਚਲੋ ਠੀਕ ਹੈ ਜੀ, ਆਪਾਂ ਤੁਹਾਨੂੰ ਨਾ, ਤੂੰ ਗਲਤ ਦਿੰਦੀ ਪਈ ਆ ਪਰ ਫਿਰ ਇੰਡੀਕੇਟਰ ਉੱਪਰ।
इसने भी दिया है। उसने, मैं ऐसे दे देती हूँ।
ਹਾਂ, ਤੂੰ ਉਹਨੂੰ ਨਹੀਂ ਮੁੜਨਾ, ਉਹਨੇ ਤਾਂ ਉਹਨੂੰ।
इंडिकेटर।
ਚਲੋ ਫਰੈਂਡਸ, ਹੁਣ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ ਮਿਲਾਂਗੇ।
इसने दोनों दिए हैं।
ਓਕੇ।